ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Doaba news twenty four Gurmukh Singh ਦੇ ਨਾਲ। ਅੱਜ ਅਸੀਂ ਪਿੰਡ ਇੰਦੜਾ ਪਹੁੰਚੇ ਹਾਂ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਨੇ ਸਾਨੂੰ ਬੁਲਾਇਆ ਸੀ ਵੀ ਇਹ ਗੱਲਬਾਤ ਕਰਾਂਗੇ। ਅੱਜ ਦੇ ਜਿਹੜਾ ਮਾਹੌਲ ਚੱਲ ਰਿਹਾ ਜਾਂ ਜਿਹੜੇ ਲੀਡਰ ਗਾਲਾਂ ਕੱਢਦੇ ਆ ਉਹਨਾਂ ਵਾਸਤੇ ਵੀ ਗੱਲ ਕਰਾਂਗੇ, ਤੇ ਜਾਂ ਉਹਨਾਂ ਦੇ ਜਿਹੜੀਆਂ ਐਮ ਐਸ ਪੀ ਆ ਉਹਨਾਂ ਬਾਰੇ ਵੀ ਗੱਲ ਕਰਾਂਗੇ, ਤੇ ਜਿਹੜੇ ਵੋਟਾਂ ਦਾ ਇਸ ਵੇਲੇ ਦੌਰ ਜਾਰੀ ਆ ਉਹਨਾਂ ਨਾਲ ਗੱਲ ਜ਼ਰੂਰ ਕਰਕੇ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਸਾਡੇ ਨਾਲ ਇੰਦਰਜੀਤ ਸਰਪੰਚ ਇਹ ਵੀ ਮੌਜੂਦ ਆ, ਪਿੰਡ ਦੇ ਜਿਹੜੇ ਪਤਵੰਤੇ ਸੱਜਣ ਆ ਉਹ ਵੀ ਮੌਜੂਦ ਆ, ਉਹਨਾਂ ਨੂੰ ਪੁੱਛਾਂਗੇ ਵੀ ਜਿਹੜੀਆਂ ਵੋਟਾਂ ਦੌਰ ਚੱਲ ਰਿਹਾ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ। ਚੱਲਦੇ ਹਾਂ, ਆਓ ਚੱਲੀਏ ਜੀ।
ਜਨਤਾ ਪਾਰਟੀ ਦੇ ਉਮੀਦਵਾਰ ਚੋਣ ਲੜ ਰਹੇ, ਅਸੀਂ ਉਹਨਾਂ ਦਾ ਪੂਰਨ ਵਿਰੋਧ ਕਰਾਂਗੇ ਜੇ ਸਾਡੇ ਪਿੰਡ 'ਚ ਆਉਂਦੇ ਆ। ਅੱਜ ਦੀ ਤਰੀਕ ਤੱਕ ਸਾਡੇ ਪਿੰਡ ਤਾਂ ਕੋਈ ਨਹੀਂ ਵੜਿਆ। ਅਸੀਂ ਜੋ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਆ, ਅਸੀਂ ਉਹਦੇ ਨਾਲ ਜੁੜੇ ਹੋਏ ਆ। ਸਾਡੇ ਸਰਕਲ ਪ੍ਰਧਾਨ ਵੀ ਸਰਦਾਰ ਬਹਾਦਰ ਸਿੰਘ ਤੇ ਨਰਿੰਦਰ ਸਿੰਘ ਜੀ ਵੀ ਖੜੇ ਆ, ਤੇ ਅਸੀਂ ਉਹਨਾਂ ਦਾ ਪੂਰਨ ਜਿਹੜੇ ਭਾਜਪਾ ਦੇ ਉਮੀਦਵਾਰ ਜੇ ਅਗਰ ਸਾਡੇ ਪਿੰਡ ਦੇ ਵਿੱਚ ਆਉਂਦੇ ਆ, ਸਾਨੂੰ ਆਲੇ ਦੁਆਲੇ ਵੀ ਪਤਾ ਲੱਗਦਾ ਜੀ, ਉੱਥੇ ਵੀ ਜਥੇਬੰਦੀ ਸੱਦੇ ਤੇ ਉਹਨਾਂ ਦਾ ਵਿਰੋਧ ਕਰਨ ਲਈ ਪਹੁੰਚਦੇ ਆ ਜੀ।
ਤੇ ਜਿਹੜੀ ਬੀ ਜੇ ਪੀ ਆ, ਬੀ ਜੇ ਪੀ ਤਕਰੀਬਨ ਸਾਰੇ ਪਿੰਡਾਂ ਪਿੰਡਾਂ 'ਚ ਘੁੰਮ ਰਹੇ ਆ ਵੋਟਾਂ ਲੈਣ ਲਈ, ਤੇ ਤੁਸੀਂ ਬੀ ਜੇ ਪੀ ਦੇ ਹੱਕ 'ਚ ਹੈਗੇ?
ਨਹੀਂ ਜੀ, ਅਸੀਂ ਬਿਲਕੁਲ ਹੱਕ 'ਚ ਨਹੀਂ ਹੈਗੇ। ਪਿਛਲੀ ਵਾਰ ਵੀ ਸਾਡੇ ਪਿੰਡੋਂ ਦੋ ਚਾਰ ਵੋਟਾਂ ਪਈਆਂ ਸੀ। ਸਾਡੀ ਕੋਸ਼ਿਸ਼ ਹੈ ਵੀ ਅਸੀਂ ਉਹਨਾਂ ਨੂੰ ਨਿੱਜੀ ਤੌਰ 'ਤੇ ਮਿਲ ਕੇ ਉਹਨਾਂ ਨੂੰ ਬੇਨਤੀ ਕਰੀਏ ਵੀ ਆਪਾਂ ਨੇ ਬਿਲਕੁਲ ਇਸ ਪਾਰਟੀ ਨੂੰ ਬਿਲਕੁਲ ਵੋਟ ਨਹੀਂ ਪਾਉਣੀ, ਕਿਉਂਕਿ ਸਾਡੇ ਭਲੇ ਲਈ ਬਿਲਕੁਲ ਨਹੀਂ ਕੁਛ ਨਹੀਂ ਕੀਤਾ, ਇਹ ਸਾਨੂੰ ਉਜਾੜਨ ਵੱਲ ਤੇ ਤੁਰੀ ਹੋਈ ਹੈ।
ਤਕਰੀਬਨ ਤਕਰੀਬਨ ਇਸ ਵੇਲੇ ਜਿਹੜਾ ਨਾ ਪਹਿਲਾਂ ਤਾਂ ਸੋਮ ਪ੍ਰਕਾਸ਼ ਨੂੰ ਟਿਕਟ ਮਿਲੀ ਸੀ, ਇਸ ਵੇਲੇ ਉਹਨਾਂ ਦੇ ਘਰੋਂ ਚੋਣ ਲੜ ਰਹੇ ਆ, ਤਕਰੀਬਨ ਤੁਹਾਡੇ ਕੋਲ ਹਜੇ ਪਹੁੰਚੇ ਨਹੀਂ ਹੋ।
ਨਹੀਂ ਜੀ, ਅਸੀਂ ਸਾਡਾ ਜਲੰਧਰ ਹਲਕੇ 'ਚ ਅਸੀਂ ਪੈਂਦੇ ਹਾਂ ਜੀ, ਉਹ ਹਲਕਾ ਬਾਖਿਆ ਫਗਵਾੜਾ ਉੱਧਰ ਆ।
ਅੱਛਾ ਜੀ।
ਅਸੀਂ ਸਾਨੂੰ ਫਿਲੌਰ ਹਲਕੇ ਤੇ ਵਿਧਾਨ ਸਭਾ ਹਲਕਾ ਪੈਂਦਾ ਜੀ।
ਤੁਹਾਡੀਆਂ ਹੋਰ ਵੀ ਜਥੇਬੰਦੀਆਂ ਹੋਣਗੀਆਂ ਫਗਵਾੜੇ ਦੇ ਨਾਲ ਅਟੈਚ, ਤੇ ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਸਾਰਿਆਂ ਨੂੰ ਇਹੀ ਮੈਸੇਜ ਹੈ ਜੀ, ਆਪਾਂ ਤਾਂ ਡਟ ਕੇ ਵਿਰੋਧ ਕਰੀਏ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਬਹੁਤ ਆਪਣਾ ਨੁਕਸਾਨ ਕੀਤਾ। ਜਦੋਂ ਕਿਸਾਨ ਅੰਦੋਲਨ ਚੱਲੇ ਉਦੋਂ ਵੀ ਸਾਡੇ ਤੇ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ, ਅਥਰੂ ਗੈਸ ਦੇ ਗੋਲੇ ਕਿੱਲਾਂ ਤੱਕ ਲਾਈਆਂ, ਆਏ ਵਗਾਏ ਸਾਨੂੰ ਤੰਗ ਕੀਤਾ। ਹੁਣ ਵੀ ਸ਼ੰਭੂ ਮੋਰਚੇ ਦੇ ਜੋ ਕੁਛ ਹੋਇਆ ਸਾਰਿਆਂ ਸਾਹਮਣੇ ਆ, ਗੋਲੀਆਂ ਤੱਕ ਚੱਲੀਆਂ। ਅਸੀਂ ਇਹਨੂੰ ਬਿਲਕੁਲ ਇਹਨਾਂ ਵੋਟਾਂ ਪਾਉਣ ਦੇ ਹੱਕ 'ਚ ਨਹੀਂ ਗੇ ਜੀ।
ਠੀਕ ਹੈ ਜੀ। ਇਹ ਸੀ ਸਨ ਸਰਪੰਚ ਸਾਹਿਬ ਪਿੰਡ ਦੇ, ਉਹਨਾਂ ਨੇ ਵੋਟਾਂ ਦਾ ਤਕਰੀਬਨ ਉਹਨਾਂ ਦਾ ਕਹਿਣ ਦਾ ਵੀ ਅਸੀਂ ਵੋਟ ਕਿਸੇ ਨੂੰ ਨਹੀਂ ਪਾਵਾਂਗੇ। ਪਾਵਾਂਗੇ ਕਿਹਨੂੰ ਪਾਉਂਗੇ ਤੁਸੀਂ?
ਵੋਟਾਂ ਜੀ ਇਹ ਬਾਕੀ ਆ, ਜਿੱਦਾਂ ਸਾਨੂੰ ਐਸ ਕੇ ਐਮ ਦੀ ਇਹ ਹਦਾਇਤ ਹੈ ਜੀ, ਆਪਾਂ ਬੀਜੇਪੀ ਸ਼ਾਇਦ ਸਾਡੀ ਕੱਲ੍ਹ ਨੂੰ ਉੱਥੇ ਜੀ ਐਸ ਕੇ ਐਮ ਦੀ ਜਗਰਾਵਾਂ ਦੇ ਵਿੱਚ ਬਹੁਤ ਵੱਡਾ ਮਹਾਪੰਚਾਇਤ ਆ, ਸ਼ਾਇਦ ਐਸ ਕੇ ਐਮ ਉੱਥੇ ਕੋਈ ਕੱਲ੍ਹ ਨੂੰ ਫੈਸਲਾ ਲੈ ਲਵੇ, ਉੱਥੋਂ ਹਦਾਇਤ ਹੋ ਜਾਵੇ ਵੀ ਆਪਾਂ ਕਿਹਦੇ ਹੱਕ 'ਚ ਭੁਗਤਣਾ। ਨਹੀਂ ਤਾਂ ਉਹਨੇ ਖੁੱਲ੍ਹੇ ਛੱਡਾਇਆ ਹੋਇਆ ਬਈ ਤੁਸੀਂ ਕਿਸੇ ਨੂੰ ਵੀ ਵੋਟ ਪਾ ਸਕਦੇ, ਪਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਬਿਲਕੁਲ ਵੋਟ ਨਹੀਂ ਪਾਉਣੀ।
ਨਹੀਂ, ਆਪ ਨੂੰ ਵੀ ਪਾਉਂਗੇ?
ਨਹੀਂ ਜੀ, ਆਪ ਨੂੰ ਵੀ ਬਿਲਕੁਲ ਨਹੀਂ। ਆਪ ਨੇ ਕਿਹੜਾ ਘੱਟ ਕੀਤਾ ਜੀ? ਸ਼ੰਭੂ ਬਾਰਡਰ ਵੱਲ ਨੂੰ, ਖਨੌਰੀ ਵੱਲ ਨੂੰ ਜਾਂਦੇ ਹਾਂ ਸਾਡੇ ਕਿਸਾਨ ਵੀਰਾਂ ਤੇ ਨਹੀਂ ਤਸ਼ੱਦਦ ਕੀਤਾ, ਰਸਤੇ 'ਚ ਰੋਕ ਕੇ ਪਰੇਸ਼ਾਨ ਕੀਤਾ। ਤੇ ਹੁਣ ਵੀ ਤੁਹਾਡੇ ਸਾਹਮਣੇ ਹੀ ਆ ਜੀ, ਜੇ ਕਿਤੇ ਕਿਤੇ ਕਿਸਾਨ ਵਿਰੋਧ ਕਰਨ ਜਾਂਦੇ ਆ, ਵਿਰੋਧ ਕਰਨ ਦਾ ਹਰੇਕ ਨੂੰ ਹੱਕ ਆ, ਉਹ ਕਿਹੜਾ ਕਿਸੇ ਡਾਂਗਾ ਮਾਰਦੇ ਜਾ ਕੇ ਜੀ। ਇੱਕ ਰਸਤੇ ਦੇ ਸਾਈਡ ਖੜ੍ਹ ਕੇ ਕਿਸਾਨ ਵਿਰੋਧ ਕਰਦੇ ਆ, ਵਿਰੋਧ ਕਰਨ ਦਾ ਲੋਕਤੰਤਰ ਦੇ ਵਿੱਚ ਹਰੇਕ ਨੂੰ ਹੱਕ ਆ। ਤੇ ਇਹ ਪੁਲਿਸ ਦੀ ਤਾਕਤ ਦੇ ਨਾਲ ਕਿਸਾਨਾਂ ਤੇ ਤਸ਼ੱਦਦ ਕਰਦੇ ਆ। ਪਿਛਲੇ ਸਮੇਂ ਵਿੱਚ ਵੀ ਆਪ ਜੀ ਸਾਹਮਣੇ ਕਈਆਂ ਥਾਂ ਤੇ ਬਹੁਤ ਭਾਰੀ ਤਸ਼ੱਦਦ ਕੀਤਾ ਗਿਆ ਕਿਸਾਨਾਂ ਤੇ, ਡਾਂਗ ਭਰਾਈ ਗਈ ਆ।
ਹਾਂ, ਇੱਕ ਗੱਲ ਹੋਰ ਵੀ ਚੱਲੀ ਸੀ ਜੀ, ਕਹਿੰਦੇ ਕਿਸਾਨ ਅੰਨਦਾਤਾ, ਜਦੋਂ ਕਿਸਾਨ ਮਿਹਨਤ ਕਰਦਾ ਤੇ ਉਹ ਫਸਲ ਲੈ ਕੇ ਆਉਂਦਾ, ਤੇ ਕਈ ਲੋਕ ਕਹਿੰਦੇ ਅਸੀਂ ਪੈਸੇ ਦੇ ਕੇ ਖਰੀਦਦੇ ਹਾਂ, ਪਰ ਉਹ ਜੇ ਆਪਾਂ ਸਵਾਲ ਕਰੀਏ, ਜੇ ਅੰਨਦਾਤਾ ਬੀਜੇ ਨਾ ਤਾਂ ਤੁਸੀਂ ਪੈਸੇ ਦੇ ਕੇ ਖਰੀਦ ਲਿਆ ਕਿੱਥੋਂ? ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਜੀ ਅੰਨਦਾਤਾ ਬਾਰੇ ਪਹਿਲਾਂ ਆਪਣੇ ਤੌਰ ਤੇ ਸਪਸ਼ਟ ਕਰਨਾ ਚਾਹੁੰਦਾ। ਅੰਨਦਾਤਾ ਅਸੀਂ ਇਸ ਕਰਕੇ ਹਾਂ ਜੀ, ਅਸੀਂ ਜਿਹੜੀ ਚੀਜ਼ ਦੀ ਪੈਦਾਵਾਰ ਕਰਦੇ ਹਾਂ ਉਹਦੀ ਅਸੀਂ ਆਪ ਕੀਮਤ ਨਿਰਧਾਰਤ ਨਹੀਂ ਕਰਦੇ। ਇੱਥੇ ਜੇਕਰ ਕੋਈ ਆਪਾਂ ਰਕਸ਼ੇ 'ਤੇ ਜਾਣਾ, ਕੋਈ ਛੋਟੇ ਤੋਂ ਛੋਟਾ ਵੀ ਆ, ਜੁੱਤੀਆਂ ਗੰਢਣ ਵਾਲਾ ਆ ਜਾਂ ਕੋਈ ਹੋਰ ਮਾੜਾ ਮੋਟਾ ਕੋਈ ਕੰਮ ਕਰਦਾ, ਇੱਕ ਆਟੋ ਵਾਲਾ ਵੀ ਆਪਣੇ ਆਪ ਇਹ ਕਿਰਾਇਆ ਤੈਅ ਕਰਦਾ ਵੀ ਉੱਥੇ ਤੇ ਮੈਂ ਇੰਨਾ ਕੁ ਲਾਉਣਾ। ਅਸੀਂ ਇਸ ਕਰਕੇ ਅੰਨਦਾਤਾ ਆਖਿਆ ਜਾਂਦਾ ਸਾਨੂੰ ਕਿ ਅਸੀਂ ਕੋਈ ਵੀ ਜੋ ਵੀ ਅਨਾਜ ਪੈਦਾ ਕਰਦੇ ਹਾਂ, ਅਸੀਂ ਉਹਦੀ ਕੀਮਤ ਖੁਦ ਨਿਰਧਾਰਤ ਨਹੀਂ ਕਰਦੇ, ਜਦ ਕਿ ਬਾਕੀ ਜਿੰਨਾ ਵੀ ਜਿਹੜੀ ਬੰਦਾ ਪ੍ਰੋਡਿਊਸ ਕਰਦਾ ਆ ਉਹ ਆਪਣੀ ਜਿੰਨੀ ਉਹਦੀ ਲਾਗਤ ਆਉਂਦੀ ਆ ਉਹ ਆਪਣੀ ਕੀਮਤ ਖੁਦ ਨਿਰਧਾਰਤ ਕਰਦਾ।
ਠੀਕ ਹੈ ਜੀ, ਇਹ ਸਨ ਮੇਰੇ ਨਾਲ ਸਰਪੰਚ ਸਾਹਿਬ ਇੰਦਰਜੀਤ ਜੀ, ਬਾਕੀ ਸਾਡੇ ਵੀਰ ਉੱਧਰ ਵੀ ਖੜੇ ਆ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰ ਸਰਪੰਚ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਆਪਣੇ ਜਿਹੜੇ ਬਿਆਨ ਦਿੱਤੇ ਆ ਵੀ ਅਸੀਂ ਵੋਟ ਨਹੀਂ ਪਾਵਾਂਗੇ, ਪਰ ਜਿੱਥੇ ਉਹਨਾਂ ਦਾ ਦਿਲ ਕਰੂ ਉੱਥੇ ਤਾਂ ਪਾਉਣਗੇ। ਹੁਣ ਅਸੀਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਬਹੁਤ ਵਧੀਆ ਜੀ।
ਇੱਕ ਗਾਇਕ ਨੇ ਇਹ ਗੱਲ ਕਹੀ ਆ ਬਈ ਮੈਂ ਛਿੱਤਰ ਮਾਰੂੰਗਾ, ਦੋ ਦਿਨ ਅਟਕ ਜਾਓ। ਉਹਦਾ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਜੀ, ਇੱਕ ਪਿਛਲੀ ਵਾਰ, ਪਿਛਲੀ ਤੋਂ ਪਿਛਲੀ ਵਾਰ ਉਹਨਾਂ ਨੂੰ ਜਲੰਧਰੋਂ ਟਿਕਟ ਮਿਲੀ ਸੀ ਐਮ ਪੀ ਦੀ। ਉਦੋਂ ਮੈਂ ਅਕਾਲੀ ਦਲ ਦਾ ਸਰਗਰਮ ਵਰਕਰ ਸੀ, ਉਹਨਾਂ ਨਾਲ ਮੇਰਾ ਕ- ਕਾਫੀ ਨੇੜੇ ਤੇੜੇ ਰੱਖਿਆ। ਉਹ ਬੰਦੇ ਨੂੰ ਬੋਲਣ ਦੀ ਅਕਲ ਨਹੀਂ, ਉਹ ਲੋਕਾਂ ਨੂੰ ਉਸ ਟਾਈਮ ਵੀ ਸ਼ਰੇਆਮ ਗਾਲਾਂ ਕੱਢਦਾ ਹੁੰਦਾ ਸੀ।
ਠੀਕ ਆ।
ਹੰਸਰਾਜ ਬਾਰੇ ਤੁਸੀਂ ਕਹਿ ਰਹੇ ਹੋ, ਉਹ ਇੱਥੇ ਜਦ ਆਉਂਦਾ ਸੀ ਉਹਨਾਂ ਗੱਡੀ ਦੇ ਵਿੱਚ ਬਹਿ ਕੇ ਬਾਹਰ ਮਿੰਨਤਾਂ ਕਰਨੀਆਂ, ਵਿੱਚ ਗੱਡੀ ਦੇ ਬਹਿ ਕੇ ਲੋਕਾਂ ਨੂੰ ਸ਼ਰੇਆਮ ਗਾਲਾਂ ਕੱਢਦਾ ਸੀ। ਇਹ ਮੇਰੇ ਮੈਂ ਆਪਣੀ ਜਾਣੀ ਕਿ ਆਪ ਦੇਖੀ ਗੱਲ ਹੈ।
ਉਹਨਾਂ ਦਾ ਪੱਤਰਕਾਰਾਂ ਨੂੰ ਵੀ ਇਹ ਗੱਲ ਕਹਿਤੀ ਸੀ ਵੀ ਚਿੱਚੜ ਵਾਂਗ ਚੁੰਬੜ ਜਾਂਦੇ ਆ, ਜਿੱਥੇ ਮੈਂ ਜਾਂਦਾ ਚਿੱਚੜ ਵਾਂਗ ਚੁੰਬੜ ਜਾਂਦੇ ਆ। ਜੇ ਹੁਣ ਮੀਡੀਆ ਨਾ ਹੋਊ ਜਾਂ ਹੋਰ ਵੀ ਕੋਈ ਬੰਦੇ ਨਾ ਹੋਣਗੇ ਤਾਂ ਇਹ ਤੁਹਾਡੀ ਖਬਰ ਕਿੱਦਾਂ ਜਾਊਗੀ? ਤੇ ਜਿੱਥੇ ਜਾਣਗੇ ਪੱਤਰਕਾਰ ਤੁਹਾਡੀ ਆਵਾਜ਼ ਬੁਲੰਦ ਕਰਨਗੇ, ਤਦੇ ਤੁਸੀਂ ਸਰਕਾਰ ਦੇ ਕੋਲ ਆਉਂਗੇ। ਹੰਸਰਾਜ ਜੀ, ਤੁਹਾਡਾ ਪਿੰਡਾਂ 'ਚ ਜਿਹੜਾ ਵਿਰੋਧ ਜਿਹੜੀਆਂ ਕਿਸਾਨ ਜਥੇਬੰਦੀਆਂ ਕਰ ਰਹੀਆਂ, ਤੁਸੀਂ ਵੀ ਇਹ ਗੱਲ ਸੁਣ ਲਓ ਇਹਨਾਂ ਦੇ ਜ਼ੁਬਾਨੀ।
ਹਾਂਜੀ, ਉਸ ਤੋਂ ਬਿਨਾਂ ਉਸ ਬੰਦੇ ਨੇ ਨਾ ਉਹਦੀ ਪਬਲਿਕ ਡੀਲਿੰਗ ਆ, ਉਹ ਕਰੋੜਾਂ ਅਰਬਾਂ ਪਤੀ ਬੰਦਾ ਆ, ਤੇ ਮੈਂ ਉਹਦੀ ਤਕਰੀਬਨ ਬਾਰਾਂ ਕਰੋੜ ਦੀ ਕੋਠੀ ਆ। ਡੇ
ਨਹੀਂ, ਉਹਨਾਂ ਕਹਿਣ ਦਾ ਮਤਲਬ ਮੈਂ ਛਿੱਤਰ ਮਾਰੂੰਗਾ, ਇਹ ਇਹ ਇਹਦੇ ਵਰਲਡ ਇਹਦੇ ਵਰਲਡ ਸਹੀ ਆ ਜਾਂ ਗਲਤ ਆ?
ਉਹਦੇ ਬਾਰੇ ਮੈਂ ਦੱਸ ਉਹ ਉਹਦੇ ਉਹਦੇ ਬਾਰੇ ਮੈਂ ਦੱਸ ਰਿਹਾ ਜੀ।
ਉਹ ਕੀ ਅਗਰ ਮੰਨ ਲਓ ਉਹਨੂੰ ਸੀਟ ਮਿਲ ਜਾਂਦੀ ਆ ਤੇ ਉਹ ਕੀ ਛਿੱਤਰ ਮਾਰ ਕੇ ਮਤਲਬ ਚੁੱਪ ਕਰਾਊਗਾ ਤੁਹਾਨੂੰ?
ਹੂੰ ਬੀਜੇਪੀ ਬੀਜੇਪੀ ਦੇ ਅਸੀਂ ਕਿਸੇ ਛੋਟੇ ਤੋਂ ਲੈ ਕੇ ਵੱਡੇ ਤੱਕ, ਲਾ ਮੋਦੀ ਤੱਕ, ਇੱਕ ਪੈਸੇ ਦਾ ਵੀ ਇਤਬਾਰ ਨਹੀਂ ਕਰਦੇ,
ਨਹੀਂ,
ਕਿਉਂਕਿ ਇਹ ਸੱਤ ਸੌ ਕਿਸਾਨਾਂ ਦੇ ਕਾਤਲ ਆ।
ਸ਼ਹੀਦ ਹੋਏ ਸਾਡੇ
ਸਾਡੇ ਕਿਸਾਨ ਬਾਰਡਰਾਂ ਤੇ ਸ਼ਹੀਦ ਹੋਏ ਆ। ਉਸ ਤੋਂ ਬਾਅਦ ਖੱਟੜ ਨੇ ਇੱਥੇ ਨਵਾਂ ਚੰਦ ਚਾੜਿਆ ਸੀ ਹਰਿਆਣੇ ਦੇ ਵਿੱਚ, ਕਿੱਲਾਂ ਗੱਡੀਆਂ, ਕਿਸਾਨਾਂ ਤੇ ਗੋਲੀਆਂ ਚਲਾਈਆਂ। ਉਹਦੇ ਮਗਰ ਕਿਹਦੀ ਪਾਵਰ ਸੀ, ਕਿਹਦੀ ਸਪੋਰਟ ਸੀ? ਉਹਨੂੰ ਸਿਰਫ ਬੀਜੇਪੀ ਦੀ ਸਪੋਰਟ ਸੀ।
ਤੇ ਜਿਹੜੀ ਇਹਦਾ ਸਪੋਰਟਾਂ ਮਤਲਬ ਕੀ ਕਿੱਲਾਂ ਕੁ ਲਾ ਕੇ ਇਹ ਮਤਲਬ ਜਾਇਜ਼ ਰਸਤਾ ਉਹਨੇ ਬੰਦ ਕੀਤਾ ਸੀ ਜਾਂ ਗਲਤ ਕੀਤਾ? ਪਹਿਲੀ ਗੱਲ ਤਾਂ ਜਿਹੜੀ punjab ਦੀ ਰਾਜਧਾਨੀ ਦਿੱਲੀ ਆ, ਤੇ ਉੱਥੇ ਜਾਣ ਦਾ ਕਿਸੇ ਨੂੰ ਵੀ ਅਧਿਕਾਰ ਹੋ ਸਕਦਾ। ਇਹ ਥੋੜ੍ਹਾ ਵੀ ਤੁਸੀਂ ਕਿੱਲਾ ਰਸਤੇ 'ਚ ਗੱਡਦੇ ਹੋ ਤੇ ਤੁਸੀਂ ਜਾ ਨਹੀਂ ਸਕਦੇ। ਫਿਰ ਗੋਲੀਆਂ ਵੀ ਜ਼ਿਮੀਂਦਾਰਾਂ ਉੱਤੇ ਚਲਾਈਆਂ, ਮਤਲਬ ਕੀ ਅਸੀਂ ਆਪਣੀ ਆਵਾਜ਼ ਨਹੀਂ ਬੁਲੰਦ ਕਰ ਸਕਦੇ?
ਦੇਖੋ, ਆਵਾਜ਼ ਤਾਂ ਬੁਲੰਦ ਕਰਾਂਗੇ ਜੇ ਅਸੀਂ ਇਕੱਠੇ ਹੋ ਕੇ ਚੱਲਾਂਗੇ, ਨਹੀਂ ਤਾਂ ਇਹਨਾਂ ਦੀ ਜੋ ਬੀ ਜੇ ਪੀ ਦੀ ਪਾਲਿਸੀ ਆ, ਪਾੜੋ ਤੇ ਰਾਜ ਕਰੋ, ਲੋਕਾਂ ਨੂੰ ਕੱਲੇ ਕੱਲੇ ਕਰਕੇ ਕੁੱਟੋ।
ਨਹੀਂ, ਹੁਣ ਕੁੱਟਣ ਤੇ ਨੌਬਤ ਆ ਗਈ।
ਕੁੱਟਦੇ ਇਸ ਤੋਂ ਜ਼ਿਆਦਾ ਕੀ ਕੁੱਟ ਸਕਦੇ ਜੀ? ਸੱਤ ਅੱਠ ਸੌ ਬੰਦਾ ਮਾਰ ਦਿੱਤਾ।
ਅੱਜ ਕਿਸਾਨਾਂ ਨੂੰ ਕੁੱਟਿਆ, ਕੱਲ੍ਹ ਹੋਰ ਵੀ ਕੁੱਟਣਗੇ ਇਹਨੂੰ।
ਇਹਨਾਂ ਦਾ ਕੰਮ ਹੀ ਇਹ ਆ। ਉਹ ਇੱਕ ਹਿੰਦੂ ਰਾਸ਼ਟਰ ਲਿਆਉਣਾ ਚਾਹੁੰਦੇ ਆ, ਜਦ ਕਿ ਇੱਥੇ ਹੈਗੀ ਆ ਡੈਮੋਕ੍ਰੇਸੀ।
ਤੁਹਾਡੇ ਤੁਹਾਡਾ ਸਵਾਲ ਹੈ ਵੀ ਉਹ ਹਿੰਦੂ ਰਾਸ਼ਟਰ ਲਿਆਉਣਾ ਚਾਹੁੰਦੇ ਆ। ਜੇ ਸਾਡਾ ਕੋਈ ਬੰਦਾ ਕਹਿੰਦਾ ਵੀ ਉਹ ਖਾਲਿਸਤਾਨ ਦੀ ਆਵਾਜ਼ ਹਟਾਉਂਦਾ ਤੇ ਉਹਨੂੰ ਚੱਕ ਕੇ ਅੰਦਰ ਕਰ ਦਿੰਦੇ, ਉਹਦਾ ਕਾਰਨ?
ਫਿਰ ਹਿੰਦੁਸਤਾਨ ਕਿਉਂ ਕਹਿੰਦੇ ਆ ਇਹ?
ਨਹੀਂ, ਜਿਹੜੇ ਹਿੰਦੂ ਰਾਸ਼ਟਰ ਕਹਿੰਦੇ ਵੀ ਹਿੰਦੂ ਰਾਸ਼ਟਰ ਬਣਾਉਣਾ, ਉਹਨਾਂ ਨੂੰ ਅੰਦਰ ਕਿਉਂ ਨਹੀਂ ਕੀਤਾ ਜਾਂਦਾ?
ਇਹੀ ਤਾਂ ਇਹੀ ਤਾਂ ਵਜ੍ਹਾ ਆ। ਇਹਦੇ ਬਾਰੇ ਤਾਂ ਸਾਰਾ ਜੋ ਕੁਛ ਹੋ ਰਿਹਾ ਹੋ ਰਿਹਾ। ਇਹੀ ਅਸੀਂ ਸੋਚਣ ਲਈ ਲੋਕਾਂ ਨੂੰ ਕਹਿ ਰਹੇ ਹਾਂ ਵੀ ਜੇ ਖਾਲਿਸਤਾਨ ਕਹਿ ਕੇ ਖਾਲਿਸਤਾਨ ਕੇ ਨਾਲ ਆ ਕੇ ਵੀ ਉਹ ਕੀ ਦੱਸੋ ਕੀ ਹੋ ਜਾਊਗਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਹ ਖਾਲਿਸਤਾਨ ਸੀ, ਉੱਥੇ ਦੱਸੋ ਕਿਹਨਾਂ ਵਧੀਕੀ ਹੁੰਦੀ ਸੀ।
ਖਾਲਿਸਤਾਨ ਦਾ ਮਤਲਬ ਕੀ ਹੈਗਾ ਜੀ?
ਖਾਲਿਸਤਾਨ ਦਾ ਖਾਲਿਸਤਾਨ ਦਾ ਮਤਲਬ ਤਾਂ ਇਹ ਆ ਵੀ ਜਿੱਥੇ ਹਰ ਇੱਕ ਬੰਦੇ ਨੂੰ ਜਿੱਦਾਂ ਮਤਲਬ ਬਈ ਜਿੱਦਾਂ ਭਗਤ ਰਵਿਦਾਸ ਜੀ ਨੇ ਕਿਹਾ ਬੇਗਮਪੁਰਾ, ਉੱਦਾਂ ਹੀ ਖਾਲਿਸਤਾਨ ਆ ਬਈ ਜਿੱਥੇ ਸ਼ੁੱਧ ਖਾਲਸਾ, ਖਾਲਸੇ ਦਾ ਮਤਲਬ ਸ਼ੁੱਧ ਆ।
ਖਾਲਸਾ ਖਾਲਿਸਤਾਨ ਦਾ ਮਤਲਬ ਸ਼ੁੱਧ, ਖਾਲਿਸਤਾਨ ਦਾ ਮਤਲਬ ਸ਼ੁੱਧ। ਇੱਕ ਜਾਣੀ ਜਿਹੜਾ ਨਾਂ ਰੱਖਿਆ ਜਾਂਦਾ ਆ ਖਾਲਿਸਤਾਨ, ਕੋਈ ਏਡੀ ਮਾੜੀ ਗੱਲ ਨਹੀਂ ਹੈ, ਪਰ ਉਹਦਾ ਨਾਂ ਰੱਖਿਆ ਜਾਂਦਾ ਖਾਲਿਸਤਾਨ। ਖਾਲਸਾ ਦਾ ਮਤਲਬ ਸ਼ੁੱਧ, ਹਰ ਚੀਜ਼ ਮਤਲਬ ਵਧੀਆ ਹੋਊਗੀ। ਹਰ ਮਤਲਬ ਜਿੱਦਾਂ ਹੁਣ ਇਸ ਵੇਲੇ ਬੇਪਤੀ ਧੀਆਂ ਭੈਣਾਂ ਦੀ ਹੋ ਰਹੀ ਆ, ਤੇ ਇੱਥੇ ਮਤਲਬ ਜਦੋਂ ਖਾਲਸਾ ਰਾਜ ਆਪਾਂ ਕਹਿ ਸਕਦੇ ਹਾਂ, ਉਹਦੇ ਵਿੱਚ ਇਹ ਕੰਮ ਨਹੀਂ ਹੋਣਗੇ। ਧੀ ਭੈਣ ਦਾ ਵੀ ਖਿਆਲ ਰੱਖਿਆ ਜਾਊਗਾ ਤੇ ਚੀਜ਼ ਵੀ ਜਿਹੜੀ ਆ ਸ਼ੁੱਧ ਹੋਊਗੀ ਔਰ ਖਾਲਸੇ ਸਿਰ 'ਤੇ ਪੱਗਾਂ ਵੀ ਸਜਣਗੀਆਂ, ਤੇ ਜਿਹਨੇ ਨਹੀਂ ਸਜਾਉਣੀ ਉਹ ਅਲੱਗ ਗੱਲ ਆ, ਪਰ ਉਹਦਾ ਨਾਂ ਖਾਲਿਸਤਾਨ, ਹੋਰ ਕੁਝ ਨਹੀਂ ਹੈਗਾ। ਬਾਕੀ ਗੱਲਬਾਤ ਕਰਦੇ ਹਾਂ, ਸਾਡੇ ਵੀਰ ਕੋਈ ਗੱਲਬਾਤ ਕਰਨੀ ਚਾਹੁੰਦੇ ਤੇ ਉਹਨਾਂ ਨਾਲ ਜ਼ਰੂਰ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚਰਨਜੀਤ ਸਿੰਘ ਜੀ ਮੇਰੇ ਨਾਲ ਮੌਜੂਦ ਆ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਚਰਨਜੀਤ ਸਿੰਘ ਜੀ, ਅੱਜ ਕੱਲ੍ਹ ਜਿਹੜੀਆਂ ਵੋਟਾਂ ਲਈਆਂ ਜਾਂਦੀਆਂ, ਗਾਲਾਂ ਕੱਢ ਕੇ ਲਈਆਂ ਜਾਂਦੀਆਂ, ਉਹ ਕੀ ਵੋਟਾਂ ਪੈ ਜਾਣਗੀਆਂ ਇਹ?
ਨਹੀਂ, ਵੋਟਾਂ ਤਾਂ ਨਹੀਂ ਪੈਣਗੀਆਂ। ਇਸ ਤੋਂ ਤਾਂ ਲੋਕਾਂ ਨੇ ਹੰਸਰਾਜ ਜੀ ਹੁਣੀ ਬੜੇ, ਅਸੀਂ ਤਾਂ ਸੁਲਝੇ ਸਮਝਦੇ ਸੀਗੇ, ਪੰਜਾਬੀ ਸੱਭਿਆਚਾਰ ਨੂੰ ਵੀ ਕਾਫੀ ਉੱਪਰ ਉੱਪਰ ਚੱਕਿਆ, ਪੰਜਾਬੀ ਗਾਇਕੀ ਨੂੰ ਉੱਪਰ ਚੱਕਿਆ, ਪਰ ਇਸ ਸ਼ਬਦ ਤੋਂ ਉਹਨਾਂ ਦੀ ਲਿਆਕਤ ਦਾ ਆਮ ਸਮਾਜ ਨੂੰ ਪਤਾ ਲੱਗ ਗਿਆ ਵੀ ਇਹਨਾਂ ਕੋਲ ਅਕਲ ਕਿੰਨੀ ਆ, ਇਹਨਾਂ ਕੋਲ ਲਿਆਕਤ ਕਿੰਨੀ ਆ। ਸਾਨੂੰ ਤਾਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੰਸਰਾਜ ਇੱਕ ਜਿਹੜਾ ਲੀਕ ਦਾ ਫਕੀਰ ਕੀੜਾ ਆ, ਉਸ ਲੀਕ ਤੋਂ ਬਾਹਰ ਉਹ ਜਾ ਨਹੀਂ ਸਕਿਆ।
ਉਹ ਤਾਂ ਬਹੁਤ ਛੋਟੀ ਸੋਚ ਲੈ ਕੇ ਬੈਠਾ ਆ। ਮੈਂ ਹੰਸਰਾਜ ਜੀ ਨੂੰ ਇਹ ਕਹਿਣਾ ਚਾਹੁੰਦਾ ਆ ਵੀ ਤੁਸੀਂ ਕਿਤੇ ਆਪਣੇ ਕਿਸੇ ਬੱਚੇ ਨੂੰ ਹੀ ਕੁੱਟ ਕੇ ਦੇਖਿਓ, ਅਗਲੇ ਦਿਨ ਮੇਰਾ ਖਿਆਲ ਆ ਤੁਹਾਡੀ ਨੂੰਹ ਵੀ ਤੁਹਾਡੇ ਮੂਹਰੇ ਥਾਲੀ ਪਰੋਸ ਕੇ ਨਹੀਂ ਰੱਖੂਗੀ। ਉਹ ਵੀ ਤੁਹਾਡੇ ਨਾਲ ਬੜੇ ਹੋਸੇ ਹੋਰੇ ਤਰੀਕੇ ਦੇ ਨਾਲ ਤੁਹਾਡੇ ਪੇਸ਼ ਆਏਗੀ। ਇਸ ਕਰਕੇ ਤੁਸੀਂ ਇਹ ਪੰਜਾਬ ਦੇ ਲੋਕਾਂ ਨੂੰ ਕੁੱਟ ਕੇ ਵੋਟ ਲੈਣ ਦਾ ਤਰੀਕਾ ਜਿਹੜਾ ਆ ਇਹ ਭੁੱਲ ਜਾਓ। ਪੰਜਾਬ ਦੇ ਲੋਕ ਤਾਂ ਹਮੇਸ਼ਾ ਹੀ ਇਹ ਇੱਕ ਕੁੱਟਣ ਮਿੱਟੀ ਦੇ ਬਣੇ ਹੋਏ ਆ, ਇਹ ਤਾਂ ਮੁਗਲਾਂ ਤੋਂ ਨਾ ਡਰੇ। ਅੱਜ ਤੁਹਾਨੂੰ ਇਸ ਗੱਲ ਬਾਰੇ ਪਤਾ ਹੋਣਾ ਚਾਹੀਦਾ ਪੰਜਾਬ ਦੇ ਲੋਕਾਂ ਦੀ ਹਿਸਟਰੀ ਬਾਰੇ, ਜੇ ਅਫਗਾਨਿਸਤਾਨ ਫਤਿਹ ਕੀਤਾ ਆ ਤਾਂ ਉਹ ਸਿਰਫ ਪੰਜਾਬ ਦੇ ਲੋਕਾਂ ਨੇ ਕੀਤਾ ਆ, ਅਮਰੀਕਾ ਤੋਂ ਨਹੀਂ ਹੋਇਆ। ਹੰਸਰਾਜ ਜੀ, ਤੁਸੀਂ ਤਾਂ ਚੀਜ਼ ਹੀ ਕੁਛ ਨਹੀਂ।
ਤੇ ਜਿਹੜੇ ਪੰਜਾਬ ਦੀਆਂ ਕੁਰਬਾਨੀਆਂ ਆ, ਬਹੁਤ ਜ਼ਿਆਦਾ ਕੁਰ- ਪੰਜਾਬ ਦੀਆਂ ਕੁਰਬਾਨੀਆਂ ਆ, ਤਾਂ ਇਹ ਜਿਹੜੀ ਤੁਸੀਂ ਗੱਲ ਕਹੀ ਆ ਤਕਰੀਬਨ ਸਿਰੇ ਤੇ ਲਾਤੀ ਆ। ਜਿਹੜਾ ਇਸ ਵੇਲੇ ਜਿੰਨੀਆਂ ਵੀ ਕੁਰਬਾਨੀਆਂ ਹੁੰਦੀਆਂ ਪੰਜਾਬ ਚੋਂ ਹੀ ਉੱਠੀਆਂ, ਹੋਰ ਕੋਈ ਮੋਹਰੇ ਨਹੀਂ ਆਇਆ। ਆਸਟ੍ਰੇਲੀਆ 'ਚ ਵੀ, ਸ- ਅਹ ਇਟਲੀ 'ਚ ਵੀ ਉੱਥੇ ਪਚਾਸੀ ਸੌ ਕਿੰਨੇ ਸਿੱਖ ਮੂਹਰੇ ਆਏ ਸੀ, ਤਾਂ ਉਹਨੇ ਅਜੇ ਉੱਥੇ ਵੀ ਮਤਲਬ ਬਦਲ ਮਤਲਬ ਲੜਾਈ ਕੀਤੀ ਸੀ। ਉਹ ਵੀ ਅੱਜ ਤੱਕ ਗੁਣ ਗਾਉਂਦੇ ਸਿੱਖਾਂ ਦੇ।
ਨਹੀਂ, ਸਿੱਖ ਕੌਮ ਹੀ ਕੁਰਬਾਨੀਆਂ ਚੋਂ ਨਿਕਲੀ ਆ, ਸਿੱਖ ਕੌਮ ਨੂੰ ਜਨਮ ਹੀ ਕੁਰਬਾਨੀਆਂ ਨੇ ਦਿੱਤਾ।
ਤੇ ਉਹ ਫਿਰ ਦਬ ਜਾਣਗੇ ਜੇ ਤੂੰ ਜੁੱਤੀਆਂ ਮਾਰ ਕੇ ਫਿਰ ਦਬ ਜਾਣਗੇ।
ਇਹ ਤਾਂ ਇਹ ਇਹ ਤਾਂ ਗੱਲ ਮੈਂ ਤਾਂ ਸੋਚ ਰਿਹਾ ਵੀ ਹੰਸਰਾਜ ਨੂੰ ਸਿਰ ਤੇ ਦਸਤਾਰ ਹੀ ਨਹੀਂ ਸਜਾਉਣੀ ਚਾਹੀਦੀ।
ਉਹਨਾਂ ਦੇ ਭਗਵੇਂ ਕੱਪੜੇ ਵੀ ਪਾਏ ਹੋ।
ਭਗਵੇਂ ਕੱਪੜੇ ਤੇ ਰਾਤ ਨੂੰ ਹੋਰ ਪਾ ਲੈਂਦੇ, ਦਿਨੇ ਹੋਰ ਪਾ ਲੈਂਦੇ, ਸਵੇਰੇ ਹੋਰ ਪਾ ਲੈਂਦੇ ਆ। ਕੱਪੜੇ ਤਾਂ ਇੱਕ ਲਿਬਾਸ ਆ, ਇਹ ਤਾਂ ਤੁਸੀਂ ਜੋ ਮਰਜ਼ੀ ਪਾ ਲਓ। ਮੈਨੂੰ ਤਾਂ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਜੇ ਜੇ ਸੈਂਟਰ ਤੋਂ ਹੰਸਰਾਜ ਜੀ ਨੂੰ ਮੈਸੇਜ ਆ ਜਾਵੇ ਵੀ ਤੁਸੀਂ ਇਸ ਟਾਈਮ ਲੇਡੀਜ਼ ਵਾਲੇ ਕੱਪੜੇ ਪਾਉਣੇ, ਸਾਡੀਆਂ ਧੀਆਂ ਭੈਣਾਂ ਵਾਲੇ ਕੱਪੜੇ ਪਾਉਣੇ, ਉਹ ਪਾ ਕੇ ਉਹ ਪਹਿਲਾਂ ਵੀ ਨੱਚਦੇ ਰਹੇ, ਹੁਣ ਅੱਗੇ ਵੀ ਨੱਚ ਸਕਦੇ ਆ।
ਨਹੀਂ, ਭੇਖਧਾਰ ਨਹੀਂ ਹੋ ਸਕਦਾ।
ਉਹਨਾਂ ਦੀ ਆਪਣੀ ਜ਼ਮੀਰ ਨਹੀਂ ਕੋਈ।
ਹਾਂ, ਮਤਲਬ ਕਹਿਣ ਦਾ ਮਤਲਬ ਇਹ ਆ ਵੀ ਉਹ ਨਚਾਰ ਜਿਹੜੇ ਬਣ ਸਕਦੇ ਆ, ਜੇ ਕਿਸੇ ਵੀ ਤਰ੍ਹਾਂ ਦਾ ਆਰਡਰ ਆ ਜਾਵੇ ਉਹ ਨਚਾਰ ਬਣ ਸਕਦੇ ਆ।
ਬਿਲਕੁਲ ਬਿਲਕੁਲ ਬਿਲਕੁਲ, ਉਹਨਾਂ ਨੂੰ ਤਾਂ ਸੱਤਾ ਚਾਹੀਦੀ। ਉਹ ਤਾਂ ਕਹਿੰਦੇ ਹੁੰਦੇ ਮੈਨੂੰ ਉਹ ਉਹ ਵਾਲੀ ਗੱਡੀ ਚਾਹੀਦੀ ਆ, ਉਹ ਮਿਲ ਗਈ ਆ। ਹੁਣ ਮੇਰਾ ਖਿਆਲ ਹੈ ਇਸ ਤੋਂ ਬਾਅਦ ਇੱਕ ਜਿਹੜੀ ਹੁੰਦੀ ਆ ਆਪਣੇ ਸ਼ਮਸ਼ਾਨ ਘਾਟ ਨੂੰ ਗੱਡੀ ਜਾਂਦੀ ਆ, ਉਹ ਵੀ ਉਹ ਉਹ ਕਰਦੀ ਜਾਂਦੀ ਆ। ਲਾਸਟ ਉਹਨਾਂ ਦੀ ਉਹੀ ਆ, ਖਾਸ ਇੱਛਾ ਲੱਗਦੀ।
ਅੱਛਾ,
ਪੰਜਾਬ ਦੇ ਲੋਕ ਫਤਵਾ ਨਹੀਂ ਦੇਣਗੇ ਉਹਨਾਂ ਦੇ ਹੱਕ 'ਚ।
ਨਹੀਂ ਦੇਖੋ, ਪਹਿਲਾਂ ਤਾਂ ਮੰਨ ਲਓ ਪੰਜਾਬ ਦੇ ਹੱਕਾਂ ਦੀ ਵੀ ਗੱਲ ਕਰਦੇ ਰਹੇ ਆ, ਕੁਰਸੀ ਦੀ ਜਿਹੜੀ ਲਾਲਸਾ ਇੰਨੀ ਵੱਧ ਚੁੱਕੀ ਉਹਨਾਂ ਦੀ ਵੀ ਜਿਹੜੇ ਇਸ ਵੇਲੇ
ਨਹੀਂ, ਪੰਜਾਬ ਦੇ ਹੱਕਾਂ ਦੀ ਨਹੀਂ ਗੱਲ ਕਰ ਰਹੇ ਸੀ ਉਹ, ਉਹ ਪੰਜਾਬ ਦੇ ਲੋਕਾਂ ਨੂੰ ਦਾ ਜਿਹੜਾ ਮੋਟੋ ਸੀਗਾ ਉਹ ਉਹਨੂੰ ਉਲਝਾ ਰਹੇ ਸੀ, ਹੱਕਾਂ ਦੀ ਗੱਲ ਨਹੀਂ ਕਰ ਰਹੇ ਸੀ।
ਹੂੰ ਹੂੰ
ਜੇ ਹੱਕਾਂ ਦੀ ਗੱਲ ਕਰਦੇ ਹੁੰਦੇ ਤਾਂ ਅੱਜ ਇਸ ਤਰ੍ਹਾਂ ਨਾ ਬੋਲਦੇ।
ਹੂੰ
ਪੰਜਾਬ ਦੇ ਵਿੱਚ ਕਿਸਾਨ ਇੱਕ ਵਰਗ ਆ, ਕਦੀ ਤਾਂ ਕਹਿੰਦੇ ਮੈਂ ਕਿਸਾਨਾਂ ਦੇ ਘਰਾਂ 'ਚ ਪਲਿਆ, ਮੈਨੂੰ ਤਾਂ ਮਹਿਸੂਸ ਹੀ ਨਹੀਂ ਹੁੰਦਾ ਉਹਨੇ ਕਿਸੇ ਕਿਸਾਨ ਦੇ ਘਰ ਦੀ ਰੋਟੀ ਖਾਧੀ।
ਨਹੀਂ, ਜਿਹੜੀ ਆ ਇਸ ਵੇਲੇ ਜਿਹੜੀ ਲਾਲਸਾ ਕੁਰਸੀ ਆ, ਇੱਕ ਐਸੀ ਚੀਜ਼ ਆ, ਉਹਦੀ ਲਾਲਸਾ ਉਹਨਾਂ ਨੂੰ ਵੱਧ ਨਹੀਂ ਗਈ?
ਵਧੀਆ ਲਾਲਸਾ ਤਾਂ ਵਧੀਆ, ਕੁਰਸੀ ਦੀ ਲਾਲਸਾ ਤਾਂ ਵੱਧ ਚੁੱਕੀ, ਕੁਰਸੀ ਉਹ ਛੱਡ ਨਹੀਂ ਸਕਦੇ।
ਹਾਂ, ਮੰਨ ਲਓ ਇੰਨੀ ਪਿਆਰੀ ਹੋਈ, ਜੱਫੀ ਪੈ ਗਏ ਆ, ਆਪਾਂ ਜੱਫੀ ਕਹਿ ਸਕਦੇ ਹਾਂ।
ਪਿਆਰੀ ਪਿਆਰੀ ਹੋ ਗਈ ਛੱਡ, ਉਹ ਸਵਾਦ ਦੇਖਿਆ ਕੁਰਸੀ ਦਾ, ਹੁਣ ਛੱਡਣਗੇ ਨਹੀਂ ਉਹ।
ਸਵਾਦ ਆ। ਆਹੋ, ਉਹਨੇ ਪੁੱਛਿਆ ਵੀ ਕਿੰਨੀ ਤਨਖਾਹ ਆਉਂਦੀ ਆ, ਕਹਿੰਦੇ ਇੱਕ ਲੱਖ ਪਤਾ ਨਹੀਂ ਕੁਛ ਤਨਖਾਹ ਆਉਂਦੀ ਆ।
ਨਹੀਂ ਚਲੋ ਇਹ ਤਾਂ ਅਸੀਂ ਕਹਿ ਸਕਦੇ ਹਾਂ ਭਗਵਾਨ ਹੰਸਰਾਜ ਜੀ ਉਹਨਾਂ ਕੋਲ ਜਿਹੜਾ ਹੈਗਾ ਆ ਪੈਸਾ ਬਹੁਤ ਆ, ਤਨਖਾਹ ਦੀ ਗੱਲ ਤਾਂ ਚਲੋ ਉਹਨਾਂ ਲਈ ਸ਼ਾਇਦ ਛੋਟੀ ਹੋਵੇ, ਪਰ ਉਹ ਆਪਣੀ ਜ਼ਮੀਰ ਵੇਚ ਚੁੱਕੇ ਆ।
ਤੇ
ਜਿਹਦੀ ਜ਼ਮੀਰ ਵਿਕ ਜਾਵੇ ਉੱਥੇ ਤਨਖਾਹਾਂ ਦੀਆਂ ਗੱਲਾਂ ਨਹੀਂ ਹੁੰਦੀਆਂ।
ਲਓ ਜੀ, ਮੇਰੇ ਵੀਰ ਜੀ ਨੇ ਸਪਾ ਸਾਫ਼ ਸਪਸ਼ਟ ਗੱਲ ਕਰ ਦਿੱਤੀ ਆ ਬਈ ਜ਼ਮੀਰ ਹੀ ਖਤਮ ਹੋ ਗਈ ਆ, ਜ਼ਮੀਰ ਹੀ ਉਹਨਾਂ ਨੇ ਵੇਚ ਦਿੱਤੀ ਆ। ਹੁਣ ਮੇਰੇ ਵੀਰ ਇੱਧਰ ਵੀ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਪਹਿਲਾਂ ਤਾਂ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਆਪਾਂ ਭਾਜੀ ਹੁਣਾਂ ਦੀ ਗੱਲਾਂ ਸੁਣੀਆਂ, ਲੇਕਿਨ ਸੁੱਧ ਤੇ ਸਪਸ਼ਟ ਉਹਨਾਂ ਨੇ ਗੱਲਾਂ ਕਰ ਦਿੱਤੀਆਂ ਹਨ। ਹੁਣ ਆ ਗਈ ਭਗਵੰਤ ਮਾਨ ਦੀ ਵਾਰੀ। ਭਗਵੰਤ ਮਾਨ ਸਾਹਿਬ ਨੇ ਵੀ ਐਸਾ ਸਕੰਜਾ ਕੱਸਿਆ ਕਿ ਕਿਸਾਨਾਂ ਦੀ ਜਿਹੜੀ ਆ ਸੁਣਵਾਈ ਕੀਤੀ ਜਾਂ ਨਹੀਂ ਕੀਤੀ ਹੈ?
ਉਹਨਾਂ ਨੇ ਇਸ ਲੈਵਲ ਤੇ ਤਾਂ ਕੋਈ ਸੁਣਵਾਈ ਨਹੀਂ ਕੀਤੀ ਆ। ਬੈਠਦੇ ਜ਼ਰੂਰ ਰਹੇ ਆ ਮੀਟਿੰਗ ਦੇ ਵਿੱਚ, ਜਿਹੜੀ ਹੁਣ ਵੀ ਪੰਧੇਰ ਹੋਣਾ ਨੇ ਵੀ ਜਿਹੜਾ ਲਾਇਆ ਹੋਇਆ, ਆਪਣੇ ਮੋਰਚਾ ਲਾਇਆ ਹੋਇਆ, ਉਹਦੇ ਵਿੱਚ ਵੀ ਉਹਨਾਂ ਨੇ ਕੋਈ ਇੱਦਾਂ ਦਾ ਤਾਂ ਬਾਹਲਾ ਕੋਈ ਵਧੀਆ ਉਸਾਰੂ ਰੋਲ ਤਾਂ ਅਦਾ ਨਹੀਂ ਕੀਤਾ।
ਠੀਕ ਆ।
ਪਰ ਆਪਾਂ ਇਹ ਚੀਜ਼ ਦੇ ਲਈ ਹੈਗਾ ਆ ਵੀ ਸਾਡਾ ਜਿਹੜੀ ਹੈਗੀ ਆ ਸੰਯੁਕਤ ਕਿਸਾਨ ਮੋਰਚਾ ਦੀ ਜਿਹੜੀ ਹੈਗੀ ਆ ਕਾਲ, ਉਹ ਹਾਲ ਦੀ ਘੜੀ ਤਾਂ ਹੈਗੀ ਆ ਬੀਜੇਪੀ ਦੇ ਲਈ।
ਮਤਲਬ ਬੀਜੇਪੀ ਦੇ ਮਤਲਬ ਕਿ ਕਿ ਹੱਕ 'ਚ ਹੋ ਰਹੇ ਜਾਂ ਹੱਕ 'ਚ ਹੋ ਰਹੇ ਜਾਂ ਮਤਲਬ ਵਿਰੋਧ 'ਚ ਕਰ ਰਹੇ ਆ?
ਬੀਜੇਪੀ ਜਿੰਨੇ ਵੀ ਬੀਜੇਪੀ ਦੇ ਲੀਡਰ ਬੀਜੇਪੀ ਦੇ ਵਿਰੋਧ ਦੇ ਵਿੱਚ ਵੀ ਇਹੀ ਹੈਗਾ ਵੀ ਬੀਜੇਪੀ ਦੇ ਵਿਰੋਧ ਦੇ ਵਿੱਚ ਜਿੰਨੀ ਵੀ ਆਪਾਂ ਇੱਕ ਦੂਜੇ ਦੇ ਨਾਲ ਕਰਦੇ ਹੈਗੇ ਆ ਗੱਲਬਾਤ, ਇਹੀ ਹੈਗੀ ਹੈ ਕਿ ਬੀਜੇਪੀ ਦਾ ਵਿਰੋਧ ਕੀਤਾ ਜਾਵੇ।
ਹੂੰ
ਬਾਕੀ ਕੱਲ੍ਹ ਨੂੰ ਆਪਣੀ ਹੈਗੀ ਆ ਜਗਰਾਉਂ ਰੈਲੀ ਆ, ਜੇ ਉਹਦੇ ਵਿੱਚ ਕੋਈ ਨਵਾਂ ਕੋਈ ਵੀ ਨਵਾਂ ਆਪਾਂ ਨੂੰ ਆਉਂਦਾ ਹੈਗਾ ਆਰਡਰ ਤਾਂ ਆਪਾਂ ਉਹਦੇ 'ਤੇ ਚੱਲਣ ਦੇ ਲਈ ਪਾਬੰਦ ਰਹਾਂਗੇ। ਜਿੱਦਾਂ ਵੀ ਉਹ ਸਾਨੂੰ ਕਹਿਣਗੇ ਉਸ ਹਿਸਾਬ ਦੇ ਨਾਲ ਆਪਾਂ ਗਾਹਾਂ ਲਈ ਰਣਨੀਤੀ ਅਪਣਾਵਾਂਗੇ।
ਤੁਹਾਡੀਆਂ ਗੱਲਾਂ ਠੀਕ ਆ ਸਾਰੀਆਂ, ਮੈਂ ਮੰਨ ਗਿਆ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕੱਲ੍ਹ ਨੂੰ ਇੱਥੇ ਝਾੜੂ ਵਾਲਿਆਂ ਨੇ ਵੀ ਤੁਹਾਡੇ ਕੋਲ ਆਉਣਾ ਵੋਟਾਂ ਲੈਣ, ਕੀ ਉਹਨਾਂ ਨੂੰ ਵੋਟਾਂ ਤੁਸੀਂ ਪਾਓਗੇ?
ਨਹੀਂ, ਉਹਨਾਂ ਨੂੰ ਸਵਾਲ ਤਾਂ ਕੀਤੇ ਜਾਣਗੇ ਇਸ ਲੈਵਲ 'ਤੇ, ਜੋ ਵੀ ਕਿਸਾਨੀ ਦੇ ਨਾਲ ਜੋ ਵੀ ਸੰਘਰਸ਼ ਦੇ ਵਿੱਚ ਜੋ ਕੁਝ ਵੀ ਵਾਧਾ ਘਾਟਾ ਹੋਇਆ ਉਹਦੇ ਲਈ ਪੂਰੀ ਉਹਨਾਂ ਦੇ ਨਾਲ ਬਹਿਸ ਵੀ ਹੋਊਗੀ, ਉਹਨਾਂ ਦੇ ਨਾਲ ਪੁੱਛੇ ਵੀ ਜਾਣਗੇ।
ਤੁਹਾਡੇ ਨਾਲ ਸਵਾਲ ਉਹ ਹਾਂਜੀ,
ਜਿੱਦਾਂ ਬੀਜੇਪੀ ਨੂੰ ਹੁਣ ਪੁੱਛ ਰਹੇ ਆ, ਬੀਜੇਪੀ ਦੇ ਨਾਲ ਉੱਦਾਂ ਕੋਈ ਸਾਡਾ ਰੌਲਾ ਨਹੀਂ ਸੀ, ਪਰ ਜੋ ਆ ਹੰਸਰਾਜ ਹੋਣਾ ਨੇ ਜਿਹੜੀ ਹੈਗੀ ਆ ਨਵੀਂ ਇੱਕ ਰੀਤ ਤੋਰ ਦਿੱਤੀ ਆ ਕਿ ਇਹਨਾਂ ਨੂੰ ਜੁੱਤੀ ਦੇ ਨਾਲ ਇਹਨਾਂ ਦੀਆਂ ਜੋ ਵੀ ਇਹਨਾਂ ਤੋਂ ਲਵਾਂਗੇ, ਇਹਨਾਂ ਨੂੰ ਪੁੱਛਾਂਗੇ, ਦੋ ਤਰੀਕ ਤੋਂ ਬਾਅਦ ਪੁੱਛਾਂਗੇ, ਉਹ ਫਿਰ ਫਿਰ ਉਹਨਾਂ ਦੇ ਨਾਲ ਵੀ ਉਸੇ ਹੀ ਹਿਸਾਬ ਦੇ ਨਾਲ ਜਿੱਦਾਂ ਦੀ ਉਹ ਆਪਣੀ ਲਫ਼ਜ਼ ਵਰਤਣਗੇ ਉੱਦਾਂ ਦਾ ਲਫ਼ਜ਼ ਦੇਣ ਨੂੰ ਮੋਹਰੇ ਦੂਜੇ ਵੀ ਬੰਦੇ ਬੈਠੇ ਆ। ਉਹ ਕੋਈ
ਇੱਕ ਤੁਸੀਂ ਹੁਣੇ ਲਫ਼ਜ਼ ਵਰਤਿਆ, ਸਾਡਾ ਬੀਜੇਪੀ ਨਾਲ ਕੋਈ ਰੌਲਾ ਨਹੀਂ ਹੈ। ਰੌਲਾ ਤੁਹਾਡਾ ਕਿੱਦਾਂ ਨਹੀਂ ਹੈ ਕਿ ਉਹ ਸ਼ੰਭੂ ਬਾਰਡਰ ਤੇ ਤੁਸੀਂ ਜਾ ਕੇ ਬੈਠੇ, ਰੌਲਾ ਕਿਉਂ ਨਹੀਂ ਸੀ ਪਹਿਲਾਂ?
ਨਹੀਂ, ਰੌਲਾ ਮੈਂ ਇਸ ਹਿਸਾਬ ਦੇ ਨਾਲ ਨਹੀਂ, ਜੋ ਉਹਨਾਂ ਦੀ ਬਿਆਨਬਾਜ਼ੀ ਆ, ਬਿਆਨਬਾਜ਼ੀ ਦੇ ਹਿਸਾਬ ਦੇ ਨਾਲ ਕੋਈ ਵੀ ਪਾਰਟੀਆਂ ਆਪੋ ਆਪਣੇ ਥਾਂ 'ਤੇ ਕੰਮ ਕਰ ਰਹੀਆਂ, ਉਹ ਆਪਣੇ ਹਿਸਾਬ ਦੇ ਨਾਲ ਚੱਲ ਰਹੀਆਂ। ਮੇਰਾ ਕਹਿਣ ਦਾ ਮਤਲਬ ਇਹ ਸੀਗਾ ਵੀ ਉੱਦਾਂ ਸਾਡਾ ਕੋਈ ਜਾਤੀ ਰੌ ਰੌਲਾ ਉੱਦਾਂ ਨਹੀਂ ਹੈਗਾ, ਪਰ ਜਿਹੜੇ ਉਹਨਾਂ ਨੇ ਕਾਨੂੰਨ ਲੈ ਕੇ ਆਉਂਦੇ ਸੀਗੇ ਉਹਨਾਂ ਨੂੰ ਤਾਂ ਉਹਨਾਂ ਨੇ ਵਾਪਸ ਵੀ ਕੀਤਾ। ਚਲੋ ਉਹਨਾਂ ਨੇ ਉਹਨਾਂ ਤੋਂ ਬਾਅਦ ਉਹ ਤਾਂ ਹੈ ਹੀ ਆ ਜੀ, ਉਹ ਤਾਂ ਬੀਜੇਪੀ ਨੂੰ ਹਿਸਾਬ ਦੇਣਾ ਹੀ ਪੈਣਾ ਆ।
ਨਹੀਂ, ਉਸ ਤੋਂ ਬਾਅਦ ਤਾਂ ਰੌਲਾ ਹੋਇਆ ਤੁਹਾਡਾ ਕਿ ਨਹੀਂ ਹੋਇਆ? ਜਦ ਤੁਹਾਡੇ ਸੱਤ ਸੌ ਕਿਸਾਨ ਸ਼ਹੀਦ ਹੋ ਚੁੱਕਾ ਉਸ ਤੋਂ ਬਾਅਦ? ਹਾਂਜੀ,
ਜਦੋਂ ਵੀ ਉਹ ਬੀਜੇਪੀ ਹੁਣ ਸੱਤਾ ਦੇ ਵਿੱਚ ਹੈ ਨਹੀਂ ਗੀ, ਜੇ ਮੁੜ ਕੇ ਆਉਂਦੀ ਵੀ ਆ, ਜਦੋਂ ਵੀ ਆਊਗੀ ਉਹਨਾਂ ਨੂੰ ਇਹਨਾਂ ਸਵਾਲਾਂ ਤੋਂ ਉਹ ਭੱਜ ਨਹੀਂ ਸਕਦੀ।
ਨਹੀਂ ਤੁਸੀਂ ਸਮਝਦੇ ਵੀ ਬੀਜੇਪੀ ਦੁਬਾਰਾ ਆ ਸਕਦੀ ਹੈ?
ਜਦੋਂ ਵੀ ਉਹ ਜਦੋਂ ਵੀ ਆ ਸਕਦੀ ਆ, ਕਿਸੇ ਟਾਈਮ ਵੀ ਆ, ਕਿਉਂਕਿ ਇਹ ਤਾਂ ਲੋਕਾਂ ਦਾ ਆ ਜੀ, ਇਹ ਲੋਕਾਂ ਦੇ ਹੈਗੀ ਆ, ਲੋਕੀ ਕੀ ਕਹਿ ਰਹੇ ਆ, ਇਹ ਲੋਕਾਂ ਨੇ ਵੋਟਾਂ ਪਾਉਣੀਆਂ ਆ, ਕੋਈ ਵੀ ਆ ਸਕਦੀ ਆ ਗੌਰਮੈਂਟ ਜਿਹੜੀ ਵੀ ਆਊਗੀ। ਜੇ ਅਗਰ ਕਿਤੇ ਮੁੜ ਕੇ ਮੋਹਰੇ ਵੀ ਆਉਂਦੀ ਆ, ਉਹਨਾਂ ਨੂੰ ਇਹ ਜਿਹੜੇ ਸੱਤ ਸੱਤ ਸਾਢੇ ਸੱਤ ਸੌ ਸਾਡੇ ਕਿਸਾਨ ਸ਼ਹੀਦ ਹੋਏ ਆ, ਆ ਹੁਣ ਜਿਹੜਾ ਐਤਕੀ ਲੱਗਾ ਆ ਸ਼ੁਭਕਰਨ ਸਿੰਘ ਹੋਏ ਆ ਸ਼ਹੀਦ, ਇਹਨਾਂ ਦਾ ਹਿਸਾਬ ਤਾਂ ਉਹਨਾਂ ਨੂੰ ਦੇਣਾ ਪਊਗਾ। ਜਦੋਂ ਵੀ ਉਹ ਆਉਣਗੇ ਸੱਤਾ ਦੇ ਵਿੱਚ ਉਹਨਾਂ ਨੂੰ ਇਹ ਹਿਸਾਬ ਤਾਂ ਦੇਣਾ ਪਊਗਾ।
ਇਹ ਸਵਾਲ ਮੇਰਾ ਸੀ, ਜਿਹੜੇ ਝਾੜੂ ਵਾਲੇ ਆਉਣਗੇ, ਤੁਸੀਂ ਉੱਥੇ ਕਿਸਾਨ ਬਿਲਕਦੇ ਰਹੇ ਵੀ ਭਗਵੰਤ ਮਾਨ ਜੀ ਆਓ, ਇੱਕ ਵਾਰ ਦੇਖੋ ਤਾਂ ਸਹੀ ਤੇ ਭਗਵੰਤ ਮਾਨ ਸਾਹਿਬ ਪਹੁੰਚੇ ਉੱਥੇ?
ਬਿਲਕੁਲ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਵੀ ਕੋਈ ਇਹਦੇ ਵਿੱਚ ਉਸਾਰੂ, ਮੈਂ ਤੁਹਾਡੇ ਨਾਲ ਪਹਿਲਾਂ ਵੀ ਇਹੀ ਗੱਲ ਕਰ ਚੁੱਕਿਆ ਵੀ ਉਹਨਾਂ ਨੇ ਕੋਈ ਉਸਾਰੂ ਰੋਲ ਅਦਾ ਨਹੀਂ ਕੀਤਾ।
ਤੇ ਤੁਸੀਂ ਵੋਟਾਂ ਲੈਣ ਵੇਲੇ ਜਦੋਂ ਆਉਣਗੇ ਤੇ ਕੀ ਕਹੋਗੇ ਉਹਨੂੰ?
ਉਹਨਾਂ ਨੂੰ ਇਹੀ ਚੀਜ਼ਾਂ ਪੁੱਛੀਆਂ ਜਾਣਗੀਆਂ ਵੀ ਤੁਸੀਂ ਹੁਣ ਤਾਂ ਸਾਡੇ ਨਾਲ ਹੈਗੇ ਆ, ਹਾਲੇ ਵੀ ਉਹਨਾਂ ਦੇ ਕੋਲ ਮੂਹਰੇ ਤਿੰਨ ਸਾਲ ਹੈਗੇ ਆ, ਉਹ ਤਿੰਨਾਂ ਸਾਲਾਂ ਦੇ ਵਿੱਚ ਸਾਡੇ ਨਾਲ ਕੀ, ਜੇ ਇਹੋ ਜਿਹਾ ਹੀ ਉਹ ਵਰਤਾਅ ਰੱਖਣਗੇ ਤੇ ਫਿਰ ਆਉਣ ਵਾਲੀ ਜਿਹੜੀ ਸਤਾਈ ਵਾਲੀ ਇਲੈਕਸ਼ਨ ਉਹਦੇ ਲਈ ਵੀ ਰੂਪਰੇਖਾ ਕੋਈ ਹੋਰ ਹੀ ਹੋਊਗੀ।
ਤੇ ਤੇ ਹੁਣ ਉਹਦਾ ਮਦਦ ਕਰੋਗੇ ਉਹਨਾਂ ਦੀ? ਹੁਣ
ਬਿਲਕੁਲ ਨਹੀਂ ਜੀ, ਹੁਣ ਤਾਂ ਜੋ ਵੀ ਸਾਨੂੰ ਕਿਸਾਨ ਯੂਨੀਅਨ ਹਦਾਇਤ ਕਰੂਗੀ ਉਸ ਹਿਸਾਬ ਦੇ ਨਾਲ ਦੇਖਿਆ ਜਾਊਗਾ।
ਜਿਹੜੀ ਮਹਾ ਪੰਚਾਇਤ ਹੈ ਉਹਦੇ ਵਿੱਚ ਫੈਸਲੇ ਕੀ ਕੀ ਲਏ ਜਾਣਗੇ?
ਉਹ ਦੇਖੋ ਜੀ, ਹੁਣ ਕੱਲ੍ਹ ਨੂੰ ਪਤਾ ਲੱਗੂਗਾ ਉੱਥੇ ਵੀ ਕਿਹੜੇ ਕਿਹੜੇ ਹਿਸਾਬ ਦੇ ਨਾਲ ਕੀ ਕੀ ਕੁਛ ਹੋ ਰਿਹਾ।
ਕਿਉਂ ਕੁਛ ਨਾ ਕੁਛ ਪਹਿਲਾਂ ਇਨਫੋਰਮੇਸ਼ਨ ਹੁੰਦੀ ਆ ਵੀ ਅਸੀਂ ਮਹਾ ਫੈਸਲੇ ਜਿਹੜੇ ਲੈਣੇ ਆ ਉਹ ਲਏ ਜਾਣਗੇ, ਉਸ ਤੋਂ ਬਾਅਦ ਜਿਹੜਾ ਅਗਲਾ ਡਿਸੀਜਨ ਆ ਉਹ ਲਿਆ ਜਾਊਗਾ।
ਨਹੀਂ, ਜਿੰਨਾ ਚਿਰ ਮਹਾਂ ਪੰਚਾਇਤ ਹੋ ਨਹੀਂ ਜਾਂਦੀ ਉਹਨਾਂ ਚਿਰ ਆਪਾਂ ਨੂੰ ਕੋਈ ਵੀ ਗੱਲ ਕਹਿਣੀ ਬਾਹਲੀ ਜਾਇਜ਼ ਨਹੀਂ ਹੈਗੀ। ਜੋ ਵੀ ਉੱਥੇ ਸਾਡੇ ਬਹੁਤ ਸਿਆਣੇ ਸੂਝਵਾਨ ਲੀਡਰ ਹੈਗੇ ਆ, ਉਹ ਜੋ ਵੀ ਕਹਿਣਗੇ ਉਹਨਾਂ ਦੇ ਨਾਲ ਉਹਨਾਂ ਦੇ ਉਸ ਹਿਸਾਬ ਦੇ ਨਾਲ ਆਪਾਂ ਰਲ ਕੇ ਚੱਲਾਂਗੇ।
ਨਾਂ ਤੁਹਾਡਾ ਕੀ ਆ ਜੀ?
ਅਮਰਜੀਤ ਸਿੰਘ।
ਅਮਰਜੀਤ ਸਿੰਘ। ਲਓ ਮੇਰੇ ਵੀਰ ਜੀ ਨਾਲ ਅਸੀਂ ਗੱਲਬਾਤ ਕੀਤੀ ਅਮਰਜੀਤ ਸਿੰਘ ਜੀ ਨਾਲ, ਉਹਨਾਂ ਨੇ ਸੁਝਾਅ ਵੀ ਠੀਕ ਹੈ ਉਹਨਾਂ ਦੇ, ਤੇ ਕੁਝ ਗੱਲਾਂ ਜਿਹੜੀਆਂ ਸੀਗੀਆਂ ਸਾਡੇ ਦਿਲ ਦੀਆਂ ਅਸੀਂ ਵੀ ਉਹਨਾਂ ਨਾਲ ਸਾਂਝ ਕੀਤੀ ਆ। ਤੇ ਬਾਕੀ ਮੇਰਾ ਵੀਰ ਕੋਈ ਹੋਰ ਮਰੀਕ ਸਿੰਘ ਜੀ ਮੇਰੇ ਨਾਲ ਮੌਜੂਦ ਆ ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਇਹਨਾਂ ਦਾ ਕੀ ਕਹਿਣਾ ਆ ਸਰਕਾਰ ਦੇ ਬਾਰੇ, ਬੀਜੇਪੀ ਦੇ ਬਾਰੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਸਿੰਘ ਸਾਹਿਬ, ਇਸ ਵੇਲੇ ਜਿਹੜੀਆਂ ਕੋਝੀਆਂ ਸਿਆਸਤਾਂ ਚੱਲ ਰਹੀਆਂ, ਸਰਕਾਰ ਦੀਆਂ ਨੀਤੀਆਂ ਜਿਹੜੀਆਂ, ਉਹ ਤੁਸੀਂ ਸਾਰੀਆਂ ਕੁਝ ਦੇਖ ਹੀ ਰਹੇ ਹੋ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਅਸੀਂ ਤਾਂ ਬਿਲਕੁਲ ਮਾੜਾ ਕਵਾਂਗੇ ਜੀ।
ਹੂੰ
ਸਾਡੇ ਲਈ ਤਾਂ ਮੋਦੀ ਸਾਹਿਬ ਨੇ ਕੁਛ ਨਹੀਂ ਕੀਤਾ।
ਹੂੰ
ਅਸੀਂ ਤਾਂ ਸੱਤੇ ਤੇਰਾਂ ਮਹੀਨੇ ਦਿੱਲੀ ਧੱਕੇ ਖਾਦੇ, ਟਰੈਲੀਆਂ ਵਿੱਚ ਸਾਡੀਆਂ ਢੋਈਆਂ ਛਿੱਲ ਹੋ ਗਈਆਂ, ਬੁਰੇ ਹਾਲ ਬੌਂਕੇ ਜੜ ਰਹੇ ਆ। ਫਿਰ ਵੀ ਸਾਡੇ ਜ਼ੋਰ ਨਾਲ ਚਲੋ ਕਿਸਾਨਾਂ ਦਾ ਇਕੱਠ ਸੀਗਾ ਕਰਕੇ ਮੋਦੀ ਨੂੰ ਸਾਡੇ ਸਾਹਮਣੇ ਝੁਕਣਾ ਪਿਆ।
ਉਹ ਮੰਗਾਂ ਪੂਰੀਆਂ ਹੋ ਗਈਆਂ ਤੁਹਾਡੀਆਂ ਜਿਹੜੀਆਂ?
ਇੱਕ ਦਿਨ ਮੰਗਾਂ ਹਾਲੇ ਵਿੱਚੇ ਲਟਕਦੀਆਂ ਜੀ, ਪੂਰੀਆਂ ਨਹੀਂ ਹਲੇ ਹੋਈਆਂ, ਲਟਕਦੀਆਂ ਐਵੇਂ ਬਸ। ਉਹਨੀ ਉਹ ਬਰਾਮ ਜਿਹਾ ਕਲਾਤਾ ਵੀ ਕਿਸਾਨ ਇੱਥੋਂ ਚੱਲ ਜਾਣ, ਵੀ ਅਸੀਂ ਮੁੜ ਕੇ ਆਪਣੀ ਮਰਜ਼ੀ ਜੋ ਕਰਾਂਗੇ, ਆਪਣੀ ਮਰਜ਼ੀ ਨਾਲ ਜੋ ਕਰਨਾ ਕਰਾਂਗੇ।
ਹੂੰ ਤੇ ਉਹ ਫੈਸਲਾ ਤਾਂ ਪੂਰਾ ਹੋਇਆ ਨਹੀਂ ਹਜੇ ਤੱਕ।
ਹਾਲੇ ਤਾਂ ਕੋਈ ਫੈਸਲਾ ਹੋਇਆ ਨਹੀਂ, ਉਹ ਤਾਂ ਐਵੇਂ ਵਿੱਚੇ ਲਟਕਾਇਆ ਜੀ।
ਤੇ ਜਿਹੜੀਆਂ ਹੁਣ ਇਸ ਵੇਲੇ ਵੋਟਾਂ ਇਲੈਕਸ਼ਨਾਂ ਦਾ ਦੌਰ ਬਹੁਤ ਤੇਜ਼ੀ ਨਾਲ ਚੱਲ ਰਿਹਾ, ਤਾਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਬਿਲਕੁਲ ਬੀਜੇਪੀ ਨੂੰ ਤੇ ਆਮ ਪਾਰਟੀ ਨੂੰ ਬਿਲਕੁਲ ਸਾਰੀਆਂ ਜਿੰਨੇ ਜਥੇਬੰਦੀਆਂ ਇਹ ਵੋਟ ਬਿਲਕੁਲ ਇਹਨਾਂ ਨੂੰ ਦੋਹਾਂ ਪਾਰਟੀਆਂ ਨੂੰ ਨਹੀਂ ਪਾਉਣੀ ਚਾਹੀਦੀ। ਮੈਂ ਤਾਂ ਕਹਿੰਦਾ ਅਸੀਂ ਤਾਂ ਬਿਲਕੁਲ, ਮੈਂ ਤਾਂ ਵਿਰੋਧ ਕਰੂੰਗਾ ਜੀ ਇਹਨਾਂ ਨੂੰ।
ਤੁਹਾਡੇ ਪਿੰਡ ਚ ਆਉਣਗੇ, ਕੀ ਵਿਰੋਧ ਕਰੋਗੇ?
ਮੈਂ ਜੀ ਅੱਜ ਜਦੋਂ ਐਮਪੀ ਵਿੱਚ ਖੜੀ ਸੀ ਇਹਨਾਂ ਦੀ ਜੋਤੀ ਮਾਨ ਖੜੀ ਸੀ ਉੱਥੇ ਜਲੰਧਰ ਤੋਂ, ਉਦੋਂ ਮੈਂ ਇਹਨਾਂ ਨਾਲ ਬਹੁਤ ਸਾਥ ਦਿੱਤਾ, ਮੈਂ ਬਹੁਤ ਨੱਠ ਭੱਜ ਕੀਤੀ ਸੀ।
ਤੇ ਬਾਕੀ
ਪਰ ਹੁਣ ਮੈਂ ਐਤਕੀ ਬਿਲਕੁਲ ਨਹੀਂ ਇਹਨਾਂ ਨਾਲ ਤੁਰਿਆ, ਤਿੰਨ ਸਾਲ ਮੈਂ ਛੱਡਤਾ ਬਿਲਕੁਲ ਆਮ ਪਾਰਟੀ ਨੂੰ। ਮੈਨੂੰ ਹਾਲੇ ਤਾਂ ਫੋਨ ਆਉਂਦੇ ਆ।
ਮੇਰਾ ਖਿਆਲ ਜਿੰਨੇ ਭਰਾ ਖੜੇ ਆ, ਇੱਕ ਵਾਰੀ ਤੁਸੀਂ ਆਪਣਾ ਨਾਅਰੇ 'ਚ ਬੁਲੰਦ ਕਰਕੇ ਦੱਸ ਦਿਓ ਵੀ ਤੁਹਾਡੀ ਏਕਤਾ ਔਰ ਵੋਟਾਂ ਪਾਉਣ ਦੇ ਹੱਕ 'ਚ ਆ ਜਾਂ ਨਹੀਂ, ਉਹਦਾ ਤੁਸੀਂ ਇੱਕ ਨਾਅਰਾ ਲਾ ਕੇ ਸਾਨੂੰ ਦੱਸ ਸਕਦੇ ਹੋ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਲਓ ਜੀ, ਇਹਨਾਂ ਵੀਰ ਅਸੀਂ ਹਰ ਗਲੀ ਦੀ ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ Doaba news ਚੌਵੀ।